ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Shamsher Malhi ਰਾਮਪੁਰਾ ਫੂਲ। ਸੋ ਦੋਸਤੋ, ਮੈਂ ਅੱਜ ਇੱਕ ਸੁਪਨੇ ਦੇ ਵਿੱਚ ਵਿਆਹ ਦੀ ਗੱਲ ਕਰਨ ਲੱਗਿਆ ਕਿ ਸੁਪਨੇ ਦੇ ਵਿੱਚ ਵਿਆਹ ਹੁੰਦਾ ਤੇ ਕੀ ਹੁੰਦਾ ਤੇ ਕਿਵੇਂ ਹੁੰਦਾ ਹੈ। ਤੇ ਇਹਦੇ ਵਿੱਚ ਇੱਕ ਲਾਸਟ ਦੇ ਉੱਤੇ ਮੈਸੇਜ ਵੀ ਜ਼ਰੂਰ ਦਿੱਤਾ। ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਪੂਰੀ ਵੀਡੀਓ ਨੂੰ ਜ਼ਰੂਰ ਸੁਣ ਕੇ ਸ਼ੇਅਰ ਕਰੋਗੇ ਤੇ ਤੁਹਾਨੂੰ ਪਸੰਦ ਵੀ ਆਵੇਗੀ। ਕਹਿੰਦਾ, ਦੋਸਤੋ ਵੀ ਸੁਪਨੇ 'ਚ ਹੋਇਆ ਮੇਰਾ ਵਿਆਹ ਸੀ, ਦੋਸਤੋ ਵੀ ਸੁਪਨੇ 'ਚ ਹੋਇਆ ਮੇਰਾ ਵਿਆਹ ਸੀ ਤੇ ਬੜਾ ਮੈਨੂੰ ਗੋਡੇ ਗੋਡੇ ਚੜ੍ਹਿਆ ਬਈ ਚਾਅ ਸੀ। ਇੱਕ ਇੱਕ ਦਿਨ ਕਰ ਨੇੜੇ ਮਸਾਂ ਕੀਤਾ ਸੀ, ਇੱਕ ਇੱਕ ਦਿਨ ਕਰ ਨੇੜੇ ਮਸਾਂ ਕੀਤਾ ਸੀ, ਕੀ ਦੱਸਾਂ ਕਿਵੇਂ ਘੁੱਟ ਸਬਰਾਂ ਦਾ ਪੀਤਾ ਸੀ। ਸਾਂਭਿਆ ਨਾ ਜਾਵੇ ਚਾਅ ਦੋ ਅਸੀਂ ਹੋਣਾ ਸੀ, ਸਾਂਭਿਆ ਨਾ ਜਾਵੇ ਚਾਅ ਦੋ ਅਸੀਂ ਹੋਣਾ ਸੀ, ਪਤਾ ਨਹੀਂ ਵਿਆਹ ਸੀ ਕਿ ਜ਼ਿੰਦਗੀ ਦਾ ਰੋਣਾ ਸੀ। ਬੜਾ ਉਦੋਂ ਚਾਈਂ ਚਾਈਂ ਕਰਾਂ ਕੰਮ ਭੱਜ ਕੇ, ਬੜਾ ਉਦੋਂ ਚਾਈਂ ਚਾਈਂ ਕਰਾਂ ਕੰਮ ਭੱਜ ਕੇ, ਮੇਰੇ ਜਿਹਾ ਨਹੀਂ ਜੇ ਕੋਈ ਅੱਜ ਇਸ ਜੱਗ ਤੇ। ਜਾਣੀ ਸੀ ਬਰਾਤ ਪਹਿਲਾਂ ਸਾਰਿਆਂ ਤੋਂ ਉੱਠਿਆ, ਜਾਣੀ ਸੀ ਬਰਾਤ ਪਹਿਲਾਂ ਸਾਰਿਆਂ ਤੋਂ ਉੱਠਿਆ, ਦੱਸਾਂ ਕਿਵੇਂ ਯਾਰੋ ਚਾਅ ਨਾ ਜਾਵੇ ਮੈਥੋਂ ਚੁੱਕਿਆ। ਜਿੰਨੇ ਯਾਰ ਬੇਲੀ ਸੀ ਮੈਂ ਇਕੱਠੇ ਸਾਰੇ ਕਰ ਲਏ, ਜਿੰਨੇ ਯਾਰ ਬੇਲੀ ਸੀ ਮੈਂ ਇਕੱਠੇ ਸਾਰੇ ਕਰ ਲਏ, ਤੇ ਚਾਈਂ ਚਾਈਂ ਸਾਰੇ ਵਿੱਚ ਗੱਡੀਆਂ ਦੇ ਭਰ ਲਏ। ਸਾਰੇ ਹੀ ਬਰਾਤੀਆਂ ਚੋਂ ਟੌਰ ਮੇਰੀ ਵੱਖ ਸੀ, ਸਾਰੇ ਹੀ ਬਰਾਤੀਆਂ ਚੋਂ ਟੌਰ ਮੇਰੀ ਵੱਖ ਸੀ, ਜਿੱਧਰ ਨੂੰ ਵੇਖਾਂ ਲੋਕ ਰਹੇ ਮੈਨੂੰ ਤੱਕ ਸੀ। ਪਹੁੰਚੀ ਜਾਂ ਬਰਾਤ ਕੀਤੀ ਰਾਹ ਦੇ ਵਿੱਚ ਰੋਕ ਸੀ, ਪਹੁੰਚੀ ਜਾਂ ਬਰਾਤ ਕੀਤੀ ਰਾਹ ਦੇ ਵਿੱਚ ਰੋਕ ਸੀ, ਪੀਵੇ ਕੋਈ ਫੈਂਟਾ ਕੋਈ ਪੈਪਸੀ ਤੇ ਕੋਕ ਸੀ। ਕੱਲਾ ਕੱਲਾ ਕੋਲ ਬਣਵਾਉਂਦਾ ਮੇਰੇ ਪੋਜ ਸੀ, ਕੱਲਾ ਕੱਲਾ ਕੋਲ ਬਣਵਾਉਂਦਾ ਮੇਰੇ ਪੋਜ ਸੀ, ਇਹੋ ਜਿਹਾ ਦਿਨ ਦਾਤਾ ਆਉਂਦਾ ਨਹੀਂ ਉਹ ਰੋਜ਼ ਸੀ। ਕੈਮਰਾ ਤੇ ਮੂਵੀ ਬਸ ਮੇਰੇ ਉੱਤੇ ਘੁੰਮਦੇ, ਕੈਮਰਾ ਤੇ ਮੂਵੀ ਬਸ ਮੇਰੇ ਉੱਤੇ ਘੁੰਮਦੇ, ਫੈਂਟਾ ਤੇ ਬਦਾਮ ਮੇਰੇ ਮੂੰਹ ਦੇ ਵਿੱਚ ਤੁੰਨਦੇ। ਹੋ ਕੇ ਉੱਥੋਂ ਵਿਹਲੇ ਸਾਰੇ ਪਹੁੰਚੇ ਸਹੁਰਿਆਂ ਦੇ ਘਰ ਜੀ, ਹੋ ਕੇ ਉੱਥੋਂ ਵਿਹਲੇ ਪਹੁੰਚੇ ਸਹੁਰਿਆਂ ਦੇ ਘਰ ਜੀ, ਅੱਗੇ ਖੜ੍ਹ ਸਾਲੀਆਂ ਨੇ ਰੋਕ ਲਿਆ ਦਰ ਜੀ। 5100 ਤੋਂ ਘੱਟ ਕਹਿਣ ਲੈਣਾ ਨਹੀਂ ਉਹ ਸਾਲੀਆਂ, 5100 ਤੋਂ ਘੱਟ ਕਹਿਣ ਲੈਣਾ ਨਹੀਂ ਉਹ ਸਾਲੀਆਂ, ਭੂਤਾਂ ਵਾਂਗ ਇਕੱਠੀਆਂ ਨਾ ਜਾਣ ਮੈਥੋਂ ਟਾਲੀਆਂ। ਕਰਦੇ ਕਰਾਉਂਦੇ ਗੱਲ 1100 ਚ ਨਿਬੜੀ, ਕਰਦੇ ਕਰਾਉਂਦੇ ਗੱਲ 1100 ਚ ਨਿਬੜੀ, ਮੂੰਹ 'ਚ ਪਾਈ ਬਰਫੀ ਤੇ ਬੂਥੀ ਮੇਰੀ ਲਿਬੜੀ। ਚਾਹ ਪੀਣ ਲੱਗ ਪਏ ਬਰਾਤੀ ਹੋ ਕੇ ਚੌੜੇ ਬਈ, ਚਾਹ ਪੀਣ ਲੱਗ ਪਏ ਬਰਾਤੀ ਹੋ ਕੇ ਚੌੜੇ ਬਈ, ਧਰ ਕੇ ਪਲੇਟਾਂ 'ਚ ਬਰੈੱਡ ਤੇ ਪਕੌੜੇ ਬਈ। ਖਾਧੀਆਂ ਸੀ ਜਾਮਣਾਂ ਤੇ ਨਾਲੇ ਰਸਗੁੱਲੇ ਬਈ, ਖਾਧੀਆਂ ਸੀ ਜਾਮਣਾਂ ਤੇ ਨਾਲੇ ਰਸਗੁੱਲੇ ਬਈ, ਕਈ ਸੀ ਵਿਚਾਰੇ ਸੈਂਟ ਪੀਸਾਂ ਉੱਤੇ ਡੁੱਲੇ ਬਈ। ਭਰ ਕੇ ਸੀ ਢਿੱਡ ਅਸੀਂ ਉੱਥੋਂ ਫੇਰ ਚੱਲ ਪਏ, ਭਰ ਕੇ ਸੀ ਢਿੱਡ ਅਸੀਂ ਉੱਥੋਂ ਫੇਰ ਚੱਲ ਪਏ, ਬਾਹਰ ਆ ਕੇ ਸਿੱਧੇ ਅਸੀਂ ਫੇਰਿਆਂ ਨੂੰ ਚੱਲ ਪਏ। ਟੇਕਿਆ ਸੀ ਮੱਥਾ ਅਸੀਂ ਸਾਹਮਣੇ ਸੀ ਬਹਿ ਗਏ ਜੀ, ਟੇਕਿਆ ਸੀ ਮੱਥਾ ਅਸੀਂ ਸਾਹਮਣੇ ਸੀ ਬਹਿ ਗਏ ਜੀ। ਇੰਨੇ ਨੂੰ ਸੀ ਯਾਰੋ ਮੇਰੀ ਵਹੁਟੀ ਲੈ ਕੇ ਆ ਗਏ ਜੀ। ਭਾਈ ਜੀ ਨੇ ਲਿਆ ਵਾਕ ਲਾਵਾਂ ਫਿਰ ਪੜ੍ਹੀਆਂ, ਭਾਈ ਜੀ ਨੇ ਲਿਆ ਵਾਕ ਲਾਵਾਂ ਫਿਰ ਪੜ੍ਹੀਆਂ, ਕੀਤੀ ਅਰਦਾਸ ਮੈਨੂੰ ਖੁਸ਼ੀਆਂ ਸੀ ਚੜ੍ਹੀਆਂ। ਉੱਥੋਂ ਆ ਕੇ ਪੈਗ ਸ਼ੈਗ ਲਾਉਣ ਸਾਰੇ ਲੱਗ ਪਏ, ਉੱਥੋਂ ਆ ਕੇ ਪੈਗ ਸ਼ੈਗ ਲਾਉਣ ਸਾਰੇ ਲੱਗ ਪਏ, ਮੁਰਗੇ ਦੇ ਲੈਗ ਪੀਸ ਮਿੰਟੋ ਮਿੰਟੀ ਚੱਬ ਗਏ। ਕਹਿੰਦੇ ਵਾਰਦੇ ਸੀ ਨੋਟ ਜਦੋਂ ਪੈਗ ਚਾਰ ਲੰਘ ਗਏ, ਵਾਰਦੇ ਸੀ ਨੋਟ ਜਦੋਂ ਪੈਗ ਚਾਰ ਲੰਘ ਗਏ, ਹੋ ਕੇ ਵੱਤ ਸ਼ਰਮਾਂ ਨੂੰ ਸੂਲੀ ਸਾਰੇ ਟੰਗ ਗਏ। ਚੜ੍ਹ ਗਏ ਸਟੇਜ ਉੱਤੇ ਕੁੜੀ ਜਿੱਥੇ ਨੱਚਦੀ, ਚੜ੍ਹ ਗਏ ਸਟੇਜ ਉੱਤੇ ਕੁੜੀ ਜਿੱਥੇ ਨੱਚਦੀ, ਹੁੰਦੇ ਵਿੰਗੇ ਟੇਢੇ ਨਹੀਂ ਸੀ ਦਾਰੂ ਹੁਣ ਪਚਦੀ। ਮਸਾਂ ਕਰ ਮਿੰਨਤਾਂ ਸੀ ਕੱਢੇ ਉੱਥੋਂ ਬਾਹਰ ਨੂੰ, ਕਰਕੇ ਸਟਾਰਟ ਮੈਂ ਤਾਂ ਡੋਲੀ ਵਾਲੀ ਕਾਰ ਨੂੰ, ਵਿੱਚ ਬੈਠੀ ਵਹੁਟੀ ਗੱਡੀ ਦਿੱਤੀ ਉੱਥੋਂ ਹੱਕ ਜੀ, ਸਹੁਰਿਆਂ ਤੋਂ ਗੱਡੀ ਦਿੱਤੀ ਪਿੰਡ ਵੱਲ ਚੱਕ ਜੀ। ਗੱਡੀ ਵੜੀ ਘਰੇ ਜਦੋਂ ਹੋ ਗਏ ਸਾਰੇ ਇਕੱਠੇ ਜੀ, ਗੱਡੀ ਵੜੀ ਘਰੇ ਜਦੋਂ ਹੋ ਗਏ ਸਾਰੇ ਇਕੱਠੇ ਜੀ, ਵਹੁਟੀ ਆਈ, ਵਹੁਟੀ ਆਈ, ਆਉਂਦੇ ਸਾਰੇ ਨੱਠੇ ਜੀ। ਇੰਨੇ ਨੂੰ ਜੋ ਗੱਡੀ ਨੂੰ ਚਲਾਉਂਦਾ ਯਾਰੋ ਬੰਦਾ ਸੀ, ਇੰਨੇ ਨੂੰ ਜੋ ਗੱਡੀ ਨੂੰ ਚਲਾਉਂਦਾ ਯਾਰੋ ਬੰਦਾ ਸੀ, ਹੋ ਕੇ ਮੂਹਰੇ ਤਾਕੀ ਨੂੰ ਵੀ ਲਾਤਾ ਉਹਨੇ ਜਿੰਦਾ ਸੀ। ਕਹਿੰਦਾ ਪਹਿਲਾਂ ਤਾਕੀ ਵਾਲਾ ਦੇ ਦਿਓ ਮੈਨੂੰ ਲਾਗ ਜੀ, ਕਹਿੰਦਾ ਪਹਿਲਾਂ ਤਾਕੀ ਵਾਲਾ ਦੇ ਦਿਓ ਮੈਨੂੰ ਲਾਗ ਜੀ, ਬਾਕੀ ਆਪਾਂ ਪਿੱਛੋਂ ਕਰ ਲਵਾਂਗੇ ਹਿਸਾਬ ਜੀ। ਬੇਬੇ ਖੜ੍ਹੀ ਬੂਹੇ ਕਹਿੰਦੀ ਪਾਣੀ ਵਾਰਨਾ, ਬੇਬੇ ਖੜ੍ਹੀ ਬੂਹੇ ਕਹਿੰਦੀ ਪਾਣੀ ਵਾਰਨਾ, ਹੋ ਗਿਆ ਸੀ ਔਖਾ ਵਹੁਟੀ ਨੂੰ ਉਤਾਰਨਾ। ਮਸਾਂ ਉਹਨੂੰ 1100 ਮੈਂ ਦਿੱਤਾ ਲਾਗ ਜੀ, ਮਸਾਂ ਉਹਨੂੰ 1100 ਮੈਂ ਦਿੱਤਾ ਲਾਗ ਜੀ, ਸ਼ੁਕਰ ਹੈ ਰੱਬ ਦਾ ਬਈ ਆ ਗਈ ਜਾਗ ਸੀ। ਸੁਪਨੇ ਦੇ ਵਿੱਚ ਸੀ ਮੈਂ ਹੋ ਗਿਆ ਨੰਗ ਜੀ, ਸੁਪਨੇ ਦੇ ਵਿੱਚ ਸੀ ਮੈਂ ਹੋ ਗਿਆ ਨੰਗ ਜੀ, ਸਾਦਾ ਕਰੋ ਵਿਆਹ ਨਾ ਕੋਈ ਹੋਵੋ ਤੰਗ ਜੀ, ਕਰਜ਼ੇ ਦੀ ਪੰਡ ਚੁੱਕ ਰੱਖੋ ਨੱਕ ਬਈ। ਕਹਿੰਦਾ ਕਰਜ਼ੇ ਦੀ ਪੰਡ ਚੁੱਕ ਰੱਖੋ ਨੱਕ ਬਈ, ਆਉਂਦੇ ਸਾਲ ਦੇਵੋਂ ਫਿਰ ਕਿੱਲਾ ਚੱਕ ਬਈ। ਮੱਲ੍ਹੀ ਸ਼ਮਸ਼ੇਰ ਫੂਲ ਕਹਿੰਦਾ ਦੋਸਤੋ, ਫੋਕੀਆਂ ਨਾ ਸ਼ੋਹਰਤਾਂ 'ਚ ਰਹਿੰਦਾ ਦੋਸਤੋ, ਫੋਕੀਆਂ ਨਾ ਸ਼ੋਹਰਤਾਂ 'ਚ ਰਹਿੰਦਾ ਦੋਸਤੋ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।